ਅੱਛਾ ਕਿ ਬੰਦਨਾ ਹੈ ਗੁਰੂ ਰਵਿਦਾਸ ਨੂੰ,
ਬੰਦਨਾ ਹੈ ਗੁਰੂ ਰਵਿਦਾਸ ਨੂੰ,
ਜਿਹੜਾ ਧਾਰੇ ਜਲ ਥਲ ਤੇ ਆਕਾਸ਼ ਨੂੰ,
ਜਿਹੜਾ ਧਾਰੇ ਜਲ ਥਲ ਤੇ ਆਕਾਸ਼ ਨੂੰ,
ਮੇਰੀ ਬੰਦਨਾ ਹੈ ਗੁਰੂ ਪ੍ਰਕਾਸ਼ ਨੂੰ,
ਬੰਦਨਾ ਹੈ ਗੁਰੂ ਪ੍ਰਕਾਸ਼ ਨੂੰ।
ਜਿਵੇਂ ਤੇਰੇ ਮੋਰ ਗਾਈ ਓਏ ਪੱਥਰੀ ਤਰਾਈ ਦੇ, ਤੇਰੇ ਮੋਰ ਗਾਈ ਓਏ ਪੱਥਰੀ ਤਰਾਈ, ਹੇਠਾਂ ਪੱਥਰੀ ਦੇ ਚੂੜਾ ਕੋਈ ਚੜ੍ਹ ਕੇ, ਪਾਣੀ ਉੱਤੇ ਫਿਰੇ ਤਰ ਵੀਰ ਤੇਰੇ ਪੱਥਰੀ ਕਮਲ ਫੁੱਲ ਬਣ ਕੇ, ਪਾਣੀ ਉੱਤੇ ਫਿਰੇ ਤਰ ਵੀਰ ਤੇਰੇ ਪੱਥਰੀ ਕਮਲ ਫੁੱਲ ਬਣ ਕੇ।
ਨਾਮ ਦੇ ਵਪਾਰੀ, ਨਾਮ ਦੇ ਵਪਾਰੀ। ਬੱਲੇ ਬੱਲੇ ਨੇ ਤੇਰੇ ਨਾਮ ਦੇ, ਬੱਲੇ ਬੱਲੇ ਨੇ ਤੇਰੇ ਨਾਮ ਦੇ ਵਪਾਰੀ। ਜਾਵਾਂ ਬਲਿਹਾਰ ਜੀ ਮੈਂ ਐਸਿਆਂ
ਬਲਿਹਾਰ ਜੀ ਮੈਂ ਐਸਿਆਂ ਗੁਰਾਂ ਤੋਂ, ਬਲਿਹਾਰ ਜੀ ਮੈਂ।
ਜਾਵਾਂ ਬਲਿਹਾਰ ਜੀ ਮੈਂ ਐਸਿਆਂ, ਜਾਵਾਂ ਬਲਿਹਾਰ ਜੀ ਮੈਂ ਐਸਿਆਂ ਗੁਰਾਂ।
ਨਗਰ ਕੀਰਤਨ ਆਪਣੇ ਦੂਜੇ ਪੜਾਅ ਦੇ ਕੋਲ ਪਹੁੰਚ ਚੁੱਕਿਆ। ਸਾਰੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਸੰਗਤ ਨੂੰ ਜੀਓ ਆਇਆਂ।
ਇਹ ਪਿੰਡ ਘਵੱਦੀ ਦੇ ਵਿੱਚ ਅੱਜ ਬਹੁਤ ਹੀ ਸੰਗਤਾਂ ਨੇ ਰਲ ਕੇ ਗੁਰੂ ਮਹਾਰਾਜ ਜੀ ਦਾ ਨਗਰ ਕੀਰਤਨ ਸਜਾਇਆ ਹੈ, ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਗੁਰੂ ਘਰ ਆਇਆ ਹੈ। ਸੰਗਤਾਂ ਨੇ ਬਹੁਤ ਹੀ ਪਿਆਰ ਨਾਲ ਗੁਰੂ ਕੇ ਲੰਗਰ ਚਲਾਏ ਹਨ ਔਰ ਬਹੁਤ ਸੇਵਾ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹੀ ਕਹਿੰਦੇ ਆ ਕਿ ਸੰਗਤਾਂ ਰਲ ਮਿਲ ਕੇ ਇਸੇ ਤਰ੍ਹਾਂ ਹੀ ਲੰਗਰ ਚਲਾਉਂਦੀਆਂ ਰਹਿਣ ਤੇ ਮਹਾਰਾਜ ਦੇ ਜੈਕਾਰੇ ਲਾਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਤੁਹਾਡੇ ਮੀਡੀਆ ਰਾਹੀਂ ਜਨਤਕ ਟੀਵੀ ਵਾਲਿਆਂ ਦਾ, ਡੇਲੀ ਪੰਜਾਬ ਪੋਸਟ ਵਾਲਿਆਂ ਦਾ ਧੰਨਵਾਦ ਕਰਦਾ, ਜੋ ਕਿ ਸਵੇਰ ਤੋਂ ਹੀ ਸਾਡੇ ਨਗਰ ਕੀਰਤਨ ਦੀ ਜੋ ਸਾਰੇ ਕਵਰੇਜ ਕਰ ਰਹੇ ਹੋ। ਤੁਹਾਡਾ ਔਰ ਸਾਡੇ ਸਾਥੀ ਸਿੰਘਾਂ ਦਾ, ਕੀਰਤਨ ਵਾਲੇ ਬਾਬਾ ਜੀ ਹਰਦੀਪ ਸਿੰਘ ਜੀ, ਸਾਨੂੰ ਨਗਰ ਪੰਚਾਇਤ ਦਾ ਔਰ ਕਮੇਟੀ ਦਾ, ਸਾਰਿਆਂ ਦਾ ਪੂਰਾ ਸਹਿਯੋਗ ਆ ਜੀ।
ਤੇ ਕਿਸ ਤਰ੍ਹਾਂ ਸੰਗਤਾਂ ਨੇ ਕਿਸ ਤਰ੍ਹਾਂ ਸਹਿਯੋਗ ਰਿਹਾ ਅੱਜ ਪੜਾਅ ਜਿਹੜੇ ਗੁਰਦੁਆਰਾ ਤੋਂ ਪਿੰਡ ਦੀ ਪਰਿਕਰਮਾ ਕੀਤੀ ਆ, ਤੇ ਕਿਸ ਤਰ੍ਹਾਂ ਸੰਗਤਾਂ ਦਾ ਸਹਿਯੋਗ ਰਿਹਾ?
ਸਾਨੂੰ ਜੀ ਬਹੁਤ ਹੀ ਹਰ ਇੱਕ ਸਾਲ ਸਾਡੇ ਨਗਰ ਵਿੱਚ ਕੋਈ 5 ਨਗਰ ਕੀਰਤਨ ਨਿਕਲਦੇ ਨੇ, ਪਰ ਜੋ ਸਾਡਾ ਨਗਰ ਕੀਰਤਨ ਦਾ ਰਵਿਦਾਸ ਮਹਾਰਾਜ ਜੀ ਦਾ ਇੱਕ ਵਿਲੱਖਣ ਹੁੰਦਾ ਵਾ ਇਹ, ਅਤੇ ਇਸ ਵਿੱਚ ਅਸੀਂ ਚਾਹੇ ਲੱਖ ਸਾਡੇ ਗੁੱਸੇ ਗਿਲੇ ਹੋਣ, ਪਰ ਜਿੰਨਾ ਸਾਡਾ ਪਰਿਵਾਰ ਆ, ਰਵਿਦਾਸੀਆ ਸਮਾਜ ਆ ਸਾਡਾ, ਇੱਕ ਚੜ੍ਹਦੀ ਕਲਾ 'ਚ ਕੋਈ ਵੀ ਬੱਚਾ ਵੀ ਘਰੇ ਨਹੀਂ ਰਹਿੰਦਾ। ਪੂਰਾ ਰਾਸ਼ਨ ਦਾ ਔਰ ਨਗਰ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲਦਾ ਹਰ ਇੱਕ ਪੜਾਅ 'ਤੇ। ਜਿਵੇਂ ਦੱਸਿਆ ਪ੍ਰਧਾਨ ਜੀ ਨੇ ਵੀ ਖਾਣ ਪੀਣ ਦੀਆਂ ਡੇਲੀ ਡਿਸ਼ਾਂ ਵਧੀਆ ਤੋਂ ਵਧੀਆ ਸੰਗਤ ਲਈ ਕੀਤੀਆਂ ਜਾਂਦੀਆਂ ਨੇ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਡੇਲੀ ਪੋਸਟ ਚੈਨਲ ਅਤੇ ਸਵਰਨ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਨੂੰ ਪੂਰਾ ਕਵਰ ਕੀਤਾ ਔਰ 648ਵਾਂ ਪ੍ਰਕਾਸ਼ ਉਤਸਵ ਧੰਨ ਧੰਨ ਸਾਹਿਬ ਸ੍ਰੀ ਰਵਿਦਾਸ ਜੀ ਮਹਾਰਾਜ ਜੀ ਦਾ ਇਹ ਮਨਾਇਆ ਗਿਆ, ਜਿਸ ਦੇ ਵਿੱਚ 9 ਪੜਾਅ ਹੁੰਦੇ ਨੇ ਜੀ ਸਾਡੇ ਨਗਰ ਦੇ ਵਿੱਚ। ਸਾਡੇ ਨਗਰ ਦੇ ਵਿੱਚ ਤਕਰੀਬਨ ਹਰ ਇੱਕ ਵਰਗ, ਹਰ ਇੱਕ ਜਾਤੀ ਦੇ ਨਾਲ ਜੋ ਵੀ ਬੰਦਾ ਸੰਬੰਧ ਰੱਖਦਾ ਹੈ, ਸਾਡੇ ਰਵਿਦਾਸ ਮਹਾਰਾਜ ਦੇ ਨਗਰ ਕੀਰਤਨ ਦੇ ਵਿੱਚ ਹੁੰਮ ਹੁਮਾ ਕੇ ਸ਼ਮੂਲੀਅਤ ਕਰਦੇ ਨੇ। ਔਰ ਸਾਡੀ ਪੰਚਾਇਤ ਜੋ ਕਿ ਇਸ ਸਮੇਂ ਬੀਬੀ ਬਲਵਿੰਦਰ ਕੌਰ ਔਰ ਮੇਰੇ ਵੀਰ ਕੁਲਵਿੰਦਰ ਸਿੰਘ ਤੇ ਹੋਰ ਮੇਰੇ ਵੀਰ ਮਿੱਠਾ ਜੀ, ਜਿਹੜੇ ਕਿ ਮੌਜੂਦਾ ਪੰਚ ਨੇ, ਇਹਨਾਂ ਦਾ ਪੂਰੇ ਨਗਰ ਦਾ, ਨਗਰ ਪੰਚਾਇਤ ਦਾ ਬਾਈ ਪਰਮਜੀਤ ਸਿੰਘ ਜੀ ਉਹਨਾਂ ਦਾ, ਔਰ ਸਵਰਨ ਸਿੰਘ ਜੀ ਪ੍ਰਧਾਨ ਜੀ, ਕੇਵਲ ਸਿੰਘ ਜੀ ਔਰ ਸਾਡੇ ਕੈਪਟਨ ਸਾਹਿਬ ਖੜ੍ਹੇ ਨੇ, ਤੇ ਇਹਨਾਂ ਦਾ ਸਾਰੇ ਨਗਰ ਦਾ ਕਿਹਦਾ ਕਿਹਦਾ ਨਾਮ ਲਈਏ, ਪੂਰਾ ਸਹਿਯੋਗ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁੰਦਾ ਹੈ। ਔਰ ਪ੍ਰਭਾਤ ਫੇਰੀਆਂ ਦੇ ਵਿੱਚ ਸਾਡੇ ਬਾਬਾ ਹਰਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਅਣਥੱਕ ਮਿਹਨਤ ਸਦਕਾ ਇਸ ਨਗਰ ਨੂੰ, ਇਸ ਸੰਗਤ ਨੂੰ ਗੁਰੂ ਪਰਿਕਰਮਾ ਦੇ ਵਿੱਚ ਜੋੜਿਆ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇੱਕ ਵਾਰ ਫਿਰ ਤੋਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਨਗਰ ਕੀਰਤਨ ਬੜਾ ਵਿਸ਼ਾਲ ਸੀਗਾ, ਬੜਾ ਉਤਸ਼ਾਹ ਸੀ ਦੁਨੀਆ ਦਾ, ਬੜਾ ਇਕੱਠ ਸੀਗਾ। ਲੋਕਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਬਹੁਤ ਪਰਿਵਾਰਾਂ ਨੇ ਆਪਣਾ ਖਾਣ ਪੀਣ ਦਾ ਅਲੱਗ-ਅਲੱਗ ਕਿਸਮ ਦਾ ਜੋ ਲੰਗਰ ਲਾਏ ਗਏ ਔਰ ਬਾਬੇ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਪੂਰੇ ਨਗਰ ਦੇ ਵਿੱਚ ਕੀਰਤਨ ਕਰਦੇ ਹੋਏ ਗੁਰਦੁਆਰਾ ਸਾਹਿਬ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਮੇਰੇ ਤੋਂ ਪਹਿਲਾਂ ਪ੍ਰਧਾਨ ਜੀਆਂ ਨੇ, ਸਾਡੇ ਸੈਕਟਰੀ ਸਾਹਿਬਾਨ, ਪੰਚ ਸਾਹਿਬਾਨ, ਇਹਨਾਂ ਨੇ ਦੱਸਿਆ ਹੀ ਹੈ ਵੀ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਬੜੇ ਸਤਿਕਾਰ ਸਹਿਤ ਨਗਰ ਕੀਰਤਨ ਦੀ ਸਮਾਪਤੀ ਹੋਈ ਹੈ। ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ, ਇਸੇ ਤਰ੍ਹਾਂ ਨਗਰ ਨੂੰ ਅੱਗੋਂ ਵਾਸਤੇ ਵੱਧ ਚੜ੍ਹ ਕੇ ਆਪ ਜੀ ਦੇ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜੇ ਮਨਾਉਣ ਦੇ ਬਲ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੋਈ ਹੈ।
ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ 648ਵਾਂ ਅਵਤਾਰ ਦਿਹਾੜਾ, ਜਿਹੜਾ ਕਿ ਘਵੱਦੀ ਨਿਵਾਸੀ ਸੰਗਤਾਂ ਨੇ ਬੜੀ ਧੂਮ-ਧਾਮ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ, ਜਿੱਥੇ ਕੱਲ੍ਹ ਤੋਂ ਗੁਰਦੁਆਰਾ ਸ੍ਰੀ ਰਵਿਦਾਸਪੁਰਾ ਸਾਹਿਬ, ਸੋ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋਈ ਹੈ। ਅੱਜ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਇੱਕ ਵਿਸ਼ਾਲ ਨਗਰ ਕੀਰਤਨ ਦੀ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਨੇ ਸਾਂਚੀ ਸਾਹਿਬਾਨ ਦੀ ਸੋ ਅਗਵਾਈ ਦੇ ਵਿੱਚ ਆਰੰਭਤਾ ਹੋਈ, ਜਿਹੜਾ ਕਿ ਪੜਾਅ ਦਰ ਪੜਾਅ ਨਗਰ ਦੀ ਪਰਿਕਰਮਾ ਕੀਤੀ ਗਈ ਤੇ ਸ਼ਾਮਾਂ ਨੂੰ ਸੰਪੂਰਨਤਾ ਹੋਈ ਹੈ। ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਸੰਗਤ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲਿਆ। ਸੰਗਤਾਂ ਨੇ ਸੋ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਜਿਨ੍ਹਾਂ ਜਿਨ੍ਹਾਂ ਸੰਗਤਾਂ ਵੱਲੋਂ NRI ਵੀਰ ਤੇ ਹੋਰ ਨਗਰ ਨਿਵਾਸੀ ਸੰਗਤਾਂ ਨੇ ਹਿੱਸਾ ਪਾਇਆ, ਸਭਨਾਂ ਨੂੰ ਚੜ੍ਹਦੀ ਕਲਾ ਦੀ ਦਾਤ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਸੋ ਸਾਨੂੰ ਚਾਹੀਦਾ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਨੇ ਇੱਕ ਅਕਾਲ ਪੁਰਖ ਵਾਹਿਗੁਰੂ 'ਤੇ ਹੀ ਭਰੋਸਾ ਰੱਖਿਆ, ਉਹਨਾਂ ਦਾ ਪਾਵਨ ਸ਼ਲੋਕ ਹੈ, ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। ਕਿ ਜਿਹੜਾ ਹਰੀ ਵਰਗੇ ਹੀਰੇ ਵਰਗੇ ਹਰੀ ਨੂੰ ਛੱਡ ਕੇ ਕਿਸੇ ਹੋਰ ਤੋਂ ਆਸ ਰੱਖਦਾ, ਉਹ ਨਰ, ਉਹ ਮਨੁੱਖ ਦੋਜ਼ਖ ਦੀ ਅੱਗ ਦੇ ਵਿੱਚ, ਭਾਵ ਨਰਕਾਂ ਦੀ ਅੱਗ ਦੇ ਵਿੱਚ ਸੜਨਗੇ। ਉਹਨਾਂ ਨੇ ਅਟੁੱਟ ਵਿਸ਼ਵਾਸ ਪਰਮਾਤਮਾ 'ਤੇ ਜਤਾਇਆ ਤੇ ਸਾਨੂੰ ਵੀ ਇਹ ਪ੍ਰੇਰਿਤ ਕੀਤਾ ਕਿ ਭਾਈ ਜੇ ਕੁਝ ਮੰਗਣਾ, ਜੇ ਸਿਮਰਨ ਕਰਨਾ ਤੇ ਅਕਾਲ ਪੁਰਖ ਵਾਹਿਗੁਰੂ ਦਾ ਕਰਨਾ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕੇ ਰੱਖਣਾ। ਤਾਂ ਸੰਗਤਾਂ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ। ਸਮੂਹ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦੇ 648ਵੇਂ ਆਗਮਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਹੈੱਡ ਗ੍ਰੰਥੀ ਬਾਬਾ ਸੰਦੀਪ ਸਿੰਘ ਜੀ ਗੁਰਦੁਆਰਾ ਕਲਗੀਧਰ ਦਰਬਾਰ ਸ੍ਰੀ ਤੋਂ ਪਹੁੰਚੇ ਨੇ। ਅਸੀਂ ਉਹਨਾਂ ਦੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ। ਉਹਨਾਂ ਦੇ ਨਾਲ ਪ੍ਰਧਾਨ ਜੀ ਦਰਬਾਰਾ ਸਿੰਘ ਜੀ ਵੀ ਪਹੁੰਚੇ ਨੇ ਔਰ ਮੈਂ ਸਾਰੇ ਸਾਡੇ ਨਗਰ ਨਿਵਾਸੀ ਸਿੱਖ ਸੰਗਤਾਂ ਦਾ ਅਤੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਵਿਦਾਸਪੁਰਾ ਦਾ ਖਾਸ ਕਰਕੇ ਪ੍ਰਧਾਨ ਸਰਦਾਰ ਸਰਵਰਨ ਸਿੰਘ ਜੀ, ਕੇਵਲ ਸਿੰਘ ਜੀ ਸੈਕਟਰੀ ਸਾਹਿਬ, ਹੋਰ ਜਿੰਨੇ ਵੀ ਲੱਖੀ ਬਾਬਾ ਜੀ, ਜਿੰਨੇ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਹਿਲੋਂ ਵੀ ਇਹਨਾਂ ਨੇ 8 ਦਿਨ ਜੋ ਪ੍ਰਭਾਤ ਫੇਰੀਆਂ ਦਾ ਪ੍ਰੋਗਰਾਮ ਲਿਖਿਆ, ਉਹਦੇ ਵਿੱਚ ਵੀ ਬੜੀ ਵੱਡੀ ਗਿਣਤੀ ਵਿੱਚ ਗੁਰਸਿੱਖ ਸੰਗਤਾਂ ਨੇ ਸ਼ਮੂਲੀਅਤ ਕੀਤੀ। ਕੱਲ੍ਹ ਰੋਜ਼ ਤੋਂ ਲੈ ਕੇ ਪਾਵਨ ਦਰਬਾਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹਨ। ਅੱਜ ਨਗਰ ਕੀਰਤਨ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਕੱਲ੍ਹ ਨੂੰ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਭੋਗ ਤੋਂ ਉਪਰੰਤ ਗੁਰੂ ਕੇ ਕੀਰਤਨੀਏ ਕੀਰਤਨ ਵਿੱਚ ਸੰਗਤਾਂ ਨੂੰ ਗੁਰੂ ਕਾ ਜਸ ਸੁਣਾ ਕੇ ਨਿਹਾਲ ਕਰਨਗੇ। ਉਪਰੰਤ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਖੁੱਲ੍ਹੇ ਅਟੁੱਟ ਭੰਡਾਰੇ ਵਰਤਣਗੇ। ਸੋ ਮੈਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਬੇਨਤੀ ਕਰਦਾ, ਕੱਲ੍ਹ ਨੂੰ ਭੋਗ ਦੇ ਸਮੇਂ ਆਪੋ ਆਪਣੇ ਕੰਮ ਧੰਦਿਆਂ ਨੂੰ ਪਿੱਠ ਦੇ ਕੇ ਗੁਰਦੁਆਰਾ ਸਾਹਿਬ ਰਵਿਦਾਸਪੁਰਾ ਵਿੱਚ ਪੁੱਜ ਕੇ ਬਾਹਰੋਂ ਆਏ ਕੀਰਤਨੀ ਜਥਿਆਂ ਪਾਸੋਂ ਕੀਰਤਨ ਸੁਣ ਕੇ ਆਪਣੇ ਜੀਵਨ ਦੀਆਂ ਮਿਲੀਆਂ ਅਮੋਲ ਘੜੀਆਂ ਨੂੰ ਸਫਲ ਕਰਨ ਦਾ ਯਤਨ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਫਿਰ ਤੋਂ ਧੰਨਵਾਦ। ਸਾਡੇ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਬਾਬਾ ਜਤਿੰਦਰ ਸਿੰਘ ਜੀ, ਉਹਨਾਂ ਦਾ ਖਾਸ ਕਰਕੇ ਧੰਨਵਾਦ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀਆਂ ਅਣਥੱਕ ਸੇਵਾਵਾਂ ਨੇ। ਫਿਰ ਅਖੀਰ ਵਿੱਚ ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।